ਉਹ ਫੜ ਗਿਆ। ਉਹ ਫੜ ਗਿਆ।
ਯਾਰ ਡੈਡੀ ਜੀ ਕੀ ਐ ਤੇ ਗੁਬਾਰੇ ਚ ਗੁਬਾਰਾ ਮਾਰੀ। ਲਓ ਵੀ ਸੱਜਣੋ, ਇੱਕ ਆਪਾਂ ਹੋਰ ਟਵਿਸਟ ਕਰਤਾ ਜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਚਿਣੇ ਪਏ ਨਾ, ਚਿਣ ਚਿਣ ਕੇ ਬਿਠਾਏ ਪਏ ਆ ਸਾਰੇ ਜਾਣੇ। ਸੋ ਅੱਜ ਆ ਤੁਸੀਂ ਸਾਹਮਣੇ ਇਧਰ ਆਓ ਪਹਿਲਾਂ ਜੀ, ਪਹਿਲਾਂ ਤੁਹਾਨੂੰ ਆਹ ਚੈੱਕ ਕਰਾਈਏ, red, blue, yellow, cream, green, purple and ਬੇਬੇ ਦਾ ਫੇਵਰੇਟ ਕਲਰ ਪਿੰਕ। ਅੱਜ ਹੋਣ ਲੱਗਾ ਜੀ ਸਾਡਾ ਕੰਪੀਟੀਸ਼ਨ। ਕੰਪੀਟੀਸ਼ਨ ਕੀ ਹੋਣਾ ਜੇ? ਗੈਸ ਕਰੋ। ਬਲੂਨ ਰੱਖੇ, ਕਿਹੜਾ ਕੰਪੀਟੀਸ਼ਨ ਹੋ ਸਕਦਾ ਜੀ? ਸੋ ਅੱਜ ਹੈਗਾ ਜੇ, ਅੱਗੇ ਆਪਾਂ ਦੂਸਰੇ ਪੰਪ ਨਾਲ ਹਵਾ ਭਰਦੇ ਹੁੰਨੇ ਆ, ਅੱਜ ਮੂੰਹ ਵਾਲੇ ਪੰਪ ਨਾਲ ਹਵਾ ਭਰਨੀ ਆ। ਸੋ ਆਪਾਂ ਕੰਪੀਟੀਸ਼ਨ ਇਹ ਆ,
ਕਿਹਦਾ ਪੰਪ ਜ਼ਿਆਦਾ ਕੰਮ ਕਰਦਾ।
ਸੋ ਕਿਹਦਾ ਪੰਪ ਵਾਕਿਆ ਅੱਜ ਜ਼ਿਆਦਾ ਕੰਮ ਕਰਦਾ, ਸੋ ਕੰਪੀਟੀਸ਼ਨ ਰੱਖਾਂਗੇ। ਸੋ ਕਿਹੜਾ ਜ਼ਿਆਦਾ ਗੁਬਾਰੇ ਫੁਲਾਉਂਦਾ। ਸੋ ਮੇਰਾ ਲਾਲ ਰੰਗ ਹੈ, ਡੈਡੀ ਜੀ ਦਾ ਕਰੀਮ ਹੈ।
ਜਿਹਨੇ ਜ਼ਿਆਦਾ ਫੁਲਾਏ ਉਹਨੂੰ ਕੀ ਪ੍ਰਾਈਜ਼?
ਹੁਣ ਜੋ ਕਹੂਗਾ ਉਹ।
ਫਿਰ ਮੁੱਕਰਿਓ ਨਾ।
ਅੱਜ ਨਹੀਂ ਤੁਹਾਡੀ ਚੱਲਣ ਦਿੰਦੇ। ਮੰਮੀ ਅੱਜ ਵੀ ਜਿੱਤਣ ਨੂੰ ਫਿਰਦੀ ਆ। ਇਹ ਗੋਲਗੱਪੇ ਥੋੜੀ ਆ ਕਿ ਜਿਹੜੇ ਤੁਸੀਂ ਖਾਓਗੇ ਤੇ ਫੇਰ ਜਿੱਤ ਜਾਓਗੇ। ਅੱਜ ਨਹੀਂ ਡੈਡੀ ਜੀ।
ਇਹ ਨਹੀਂ ਜਿੱਤ ਜਾਣਾ, ਫੇਰ ਵੇਖ ਲਈਂ ਤੂੰ।
ਲੈ, ਤੁਸੀਂ ਜਿਤਾ ਦੋ, ਗੱਲ ਵੱਖਰੀ ਆ। ਡੈਡੀ ਇਹ ਨਹੀਂ ਜਿੱਤ। ਬੇਬੇ, ਤੁਹਾਡਾ ਕੀ ਕਹਿਣਾ ਆ?
ਮੈਥੋਂ ਤਾਂ ਕੋਈ ਫੁਲਾਏ ਨਹੀਂ, ਮੈਂ ਮੂੰਹ ਹੀ ਦੁਖਣ ਲੱਗ ਪੈਂਦਾ।
ਬੇਬੇ ਤਾਂ ਹਾਰੀ ਪਈ ਪਹਿਲਾਂ ਹੀ।
ਬੇਬੇ ਤੇ ਪਤਾ ਕੀ ਐ, ਇੱਕ ਨੂੰ ਆਪਾਂ ਦੋ ਗਿਣਾਂਗੇ।
ਹਾਂ।
ਠੀਕ ਆ?
ਠੀਕ ਆ ਬੇਬੇ, ਜੇ ਤੂੰ ਇੱਕ ਫੁਲਾਏਂਗੀ, ਪਰ ਯਾਰ ਬੇਬੇ ਲਈ ਛੂਟ ਆ, ਬੇਬੇ ਬਾਹਲਾ ਟਾਈਮ ਇਹ ਨਹੀਂ, ਬੇਬੇ ਭਾਵੇਂ ਛੋਟੇ ਵੀ ਫੁਲਾਈ।
ਹਾਂ, ਠੀਕ ਆ ਬੇਬੇ।
ਤੂੰ ਗੰਢਾ ਦੇ ਚੱਲੀ ਬਸ।
ਫੁਲਾ ਕੇ ਵੇਖੂੰਗੀ।
ਚਲੋ ਵੀ, ਨਹੀਂ, ਫੁਲਾ ਫੁਲਾ ਕੇ ਰੱਖਣੇ ਕਿੱਥੇ ਆ?
ਇੱਥੇ ਰੱਖੀ ਚਲੋ, ਬਸ ਪਤਾ ਹੀ ਆਪਾਂ ਨੂੰ ਕਲਰ ਕਿਹੜਾ ਵਾ।
ਆਪਾਂ ਮੇਰਾ ਲਾਲ ਰੰਗ ਹੈ, ਡੈਡੀ ਦਾ ਚਿੱਟਾ, ਮੰਮੀ ਦਾ ਉਹ ਆ, ਹਰਾ ਗ੍ਰੀਨ, ਬੇਬੇ ਦਾ ਪਿੰਕ।
ਠੀਕ
ਸੋ ਤਿੰਨ ਤੇ ਸ਼ੁਰੂ ਕਰਨਾ, ਗੰਢ ਵੀ ਮਾਰ ਕੇ ਰੱਖਣੀ ਆ, ਪੂਰੇ ਫੁੱਲੇ ਹੋਣੇ ਚਾਹੀਦੇ ਆ।
ਕੋਈ ਹੋਰ ਨਾ ਪਟਾਕਾ ਮਾਰ ਜਾਣ।
ਸ਼ੁਰੂ ਕਰਾਂਗੇ, ਸ਼ੁਰੂ ਕਰ, 1, 2, 3।
ਬੇਬੇ ਚਲੋ। ਬੇਬੇ ਚੱਲ, ਚੱਲ, ਚੱਲ ਬੇਬੇ। ਲੈ, ਅੰਕਲ ਹੱਸੀ ਜਾਂਦੇ। ਫੁਲਾ ਤਾ, ਫੁਲਾ ਤਾ।
ਬਸ ਫੁਲਾ ਕੇ ਤੁਸੀਂ ਗੰਢ
ਲੈ, ਆਹ ਲੈ ਛੋਟੀ।
ਮੈਂ ਇੰਨਾ ਫੁਲਾ ਤਾ ਹਰਮਨ।
ਉਧਰ।
ਉਹ ਡੈਡੀ।
ਅੰਕਲ ਨੇ ਇੱਕ ਵੀ ਨਹੀਂ ਫੁਲਾਇਆ।
ਡੈਡੀ ਦਾ।
ਜ਼ੋਰ ਹੀ ਬੜਾ ਲੱਗਦਾ, ਬੜਾ ਜ਼ੋਰ ਲੱਗਦਾ। ਗੰਢ ਤੇ ਸੋਨੀ ਨਿੱਕਾ ਫੁੱਲਿਆ।
ਆਂਟੀ, ਥੋੜੇ ਹਵਾ ਤਾਂ ਭਰੋ ਤੁਸੀਂ ਤੇ, ਨਿੱਕੀ ਨਿੱਕੀ ਗੁਬਾਰੀਆਂ ਹੀ। ਹਰਮਨ ਉਧਰ ਅੱਧਾ ਗੁਬਾਰਾ ਖਾਲੀ ਛੱਡੀ ਆਉਂਦੇ ਆਂਟੀ।
ਲੈ ਮੰਮੀ, ਆ ਚੀਟਿੰਗ ਆ। ਡੈਡੀ।
ਅੰਕਲ ਦਾ ਗੁਬਾਰਾ ਤਾਂ ਛੋਟਾ ਵਾ।
ਮੰਮੀ, ਆ ਲੋ, ਆ ਲੋ। ਬੇਬੇ, ਬੇਬੇ।
ਮੇਰਾ ਕੰਨ ਈ ਦੁਖਦਾ।
ਚੱਲ ਚੱਲ ਬੇਬੇ, ਤੇਰੇ ਚਾਰ ਹੋ ਗਏ।
ਲੈ ਡੈਡੀ ਜੀ, ਆ ਤੁਸੀਂ।
ਦੋ ਤੇਰੇ, ਦੋ ਗਿਣਨੇ ਵੱਧ।
ਓਏ, ਡੈਡੀ ਸਕੀਮ ਲਾ ਗਿਆ, ਡੈਡੀ ਸਕੀਮ ਲਾ ਗਏ।
ਕੀ ਗੱਲ, ਕੋਲ ਲੈ ਕੇ ਆਏ ਸੀਗੇ ਅੰਕਲ, ਲੁਕੋ ਕੇ ਲੈ ਕੇ ਆਏ ਸੀ ਓਏ।
ਬੇਬੇ ਆ ਬੇਬੇ। ਬੇਬੇ ਕਹਿੰਦੀ ਮੇਰੇ ਫੂਕ ਨਿਕਲ।
ਓਏ ਅੰਕਲ ਸਕੀਮ ਲਾਈ ਫਿਰਦੇ, ਆਪਦੇ ਨਾਲ ਲੈ ਕੇ ਆਏ ਪੈਪ।
ਨਹੀਂ, ਇਹ ਮੈਨੂੰ ਦੁੱਖ, ਮੈਂ ਆਹੋ, ਕੀ ਗੱਲ, ਤੁਸੀਂ ਇਕੱਲੇ ਭਰੋ, ਸਾਡੀਆਂ ਤਾਂ ਗੱਲ੍ਹਾਂ ਦੁਖਣ ਲੱਗ ਗਈਆਂ।
ਆਓ।
ਗੰਢ ਦੇ ਮਾਰੀ।
ਮੈਂ ਆਪਦੇ ਭਰੂੰਗੀ।
ਡੈਡੀ ਇਹ ਬੀਨ ਨਹੀਂ ਹੋ ਜਾਣਾ।
ਲੀਕ ਹੋ ਗਈ ਪੈਪ।
ਡੈਡੀ ਦੀ ਪੈਪ ਲੀਕ ਹੋ ਗਈ। ਕੌਣ ਅੱਗੇ ਜਾ ਰਿਹਾ?
Harman Khosa.
ਯਾ।
ਮੇਰੀ ਪੈਪ ਲੀਕ ਹੋ ਗਈ, ਭਰਨੀ ਸਭ ਤੋਂ ਪਹਿਲਾਂ।
ਜਿੱਤਾਂਗੇ ਵੀ ਜਿੱਤਾਂਗੇ, ਅੱਜ ਆਪਾਂ ਜਿੱਤਾਂਗੇ।
ਨਹੀਂ, ਬੈਠੇ ਨਹੀਂ ਬੋਲਦੇ।
ਬੇਬੇ ਤਾਂ ਪਹਿਲਾਂ ਹੀ ਹਾਰ ਗਈ।
ਬੇਬੇ।
ਬੇਬੇ ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਚਲੋ। ਬੇਬੇ ਦੇ ਛੇ ਹੋ ਗਏ ਆ।
ਮੇਰਾ ਬੈਠੇ ਬੋਲਦੇ।
ਬੇਬੇ ਥੋੜੇ ਥੋੜੇ ਫੁਲਾਈ ਆ, ਕੋਈ ਨਹੀਂ।
ਬੇਬੇ, ਜਿਵੇਂ ਤੁਹਾਨੂੰ ਡੈਡੀ, ਯਾਰ ਮਾਮਾ, ਡੈਡੀ ਚੀਟਿੰਗ ਕਰ ਰਹੇ ਆ।
ਪਤਾ ਨਹੀਂ।
ਭਰਦਾ ਮੂੰਹ ਨਾਲ ਹੀ ਆ ਨਾ ਮੈਂ। ਮੈਂ ਤਾਂ ਪੰਪ ਨਾਲ ਭਰਦਾ।
ਭਰਾਵਾ, ਮੈਂ ਇੱਥੇ ਬੋਲਦਾ। ਮੇਰੇ ਤਾਂ ਹੋ ਗਿਆ।
ਬੇਬੇ ਗਿਵ ਅਪ ਕਰ ਚੁੱਕੇ ਆ।
ਆਹੋ।
ਮੈਂ ਤਾਂ ਫੁੱਲਦਾ ਹੀ ਨਹੀਂ, ਮੇਰਾ ਸਿਰ ਦੁਖਣ।
ਲਓ ਵੀ ਸਾਰੇ ਜਾਣੇ ਕਮੈਂਟ ਕਰਕੇ ਦੱਸ ਦਿਓ ਕੌਣ ਜਿੱਤ ਰਿਹਾ ਜੇ।
ਲੈ, ਉਹ ਵੇਖ ਲੈ ਕਿੱਧਰ ਸੁੱਟਤੇ ਆ।
ਡੈਡੀ ਦਾ ਸਾਰਾ ਜ਼ੋਰ ਲੱਗਿਆ ਪਿਆ ਏ।
ਆਂਟੀ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ।
ਵਾਹ ਜੀ ਵਾਹ।
ਗੱਲ੍ਹਾਂ ਦੁਖਣ ਲੱਗ।
ਜਿਹੜਾ ਭਾਈ ਜਿੱਤਿਆ, ਉਹਦੀਆਂ ਸਾਰੀਆਂ ਗੱਲਾਂ ਮੰਨੀਆਂ ਜਾਣਗੀਆਂ ਅੱਜ।
ਠੀਕ ਆ।
ਜਿਹੜਾ ਜਿੱਤੂਗਾ, ਠੀਕ ਹੈ?
ਠੀਕ ਆ।
ਆਪਾਂ ਭਰਾਵਾ ਹਾਰ ਗਏ, ਕੱਟੇ ਵਿੱਚ।
ਇੱਕ ਟਵਿਸਟ ਵੀ ਇਹਦੇ ਚ।
ਬੇਬੇ ਕਹਿੰਦੇ ਆਪਾਂ ਭਰਾਵਾ ਹਾਰ ਗਏ, ਕੱਟੇ ਵੱਛੇ ਚਾਰ ਗਏ।
ਇੱਕ ਟਵਿਸਟ ਵੀ ਇਹਦੇ ਚ।
ਹੈਂ?
ਅੱਗੇ ਦੱਸੂੰਗਾ, ਟਵਿਸਟ ਹੈ ਕੋਈ।
ਓਕੇ। ਡੈਡੀ ਦੀ ਪੈਪ ਲੀਕ ਕਰ ਗਈ।
ਆਖੀ ਚੂਹੇ।
ਹਾਂ ਡੈਡੀ।
ਬੜੇ ਚਲਾਕ, ਅਸੀਂ ਬਾਹਰ ਵਾਜਾਂ ਮਾਰੀ ਜਾਂਦੇ ਵੀ ਆ ਜਾਓ, ਆ ਜਾਓ, ਤੇ ਅੰਦਰ ਇਹ
ਡੈਡੀ ਜੀ, ਅਸੀਂ ਚਾਰ, ਅਸੀਂ ਤਿੰਨੇ ਜਾਣੇ ਪਹਿਲਾਂ ਆ ਕੇ ਬਹਿ ਗਏ ਬਾਹਰ। ਅਸੀਂ ਕਿਹਾ ਚੱਲ ਡੈਡੀ ਜੀ ਆ ਰਹੇ, ਡੈਡੀ ਜੀ ਆਪਦਾ ਅਰੇਂਜਮੈਂਟ ਕਰੀ ਜਾਂਦੇ ਸੀ।
ਪੈਪ ਧੋਖਾ ਦੇ ਗਈ। ਪੈਪ ਮਾੜੀ ਬਣਾਈ ਸੀ।
ਚਲੋ ਚਲੋ, ਇਹ ਟਵਿਸਟ ਹੋਣਾ ਵਾ। ਇਹ ਨਹੀਂ ਵੀ ਜਿਹਨੇ ਜ਼ਿਆਦਾ ਫੁਲਾ ਲਏ ਉਹ ਜਿੱਤ ਜੂਗਾ।
ਹੈਂ?
ਇੱਕ ਹੋਰ ਟਵਿਸਟ ਵੀ ਇਹਦੇ ਚ।
ਉਹ ਅੱਗੇ ਵੇਖਾਂਗੇ ਯਾਰ, ਤੁਸੀਂ ਪਹਿਲਾਂ ਫੁਲਾ ਤੇ ਲਓ। ਇਹ ਤੇ ਮੈਂ ਜਿੱਤ ਜਾਣਾ, ਇਹ ਤੇ ਮੈਂ ਜਿੱਤਿਆ, ਲਓ।
ਹਵਾ ਵਾ ਫੁਲਾ ਦੇ।
ਮੈਂ ਵੀ ਇਹਦੇ ਨਾਲ ਟਰਾਈ।
ਚੱਲਦੀ ਨਹੀਂ ਪੈਪ ਲੀਕ।
ਚਲੋ ਚਲੋ ਚਲੋ, ਖਿੱਚ ਕੇ ਰੱਖੋ ਕੰਮ।
ਜੇ ਕਾਮਯਾਬ ਹੋਈ ਤੇ ਫੇਰ ਬਹੁਤੇ ਪੈਪ ਸੀ ਮੇਰੇ।
ਹਾਂ।
ਕਾਮਯਾਬ ਹੋਈ ਨਹੀਂ ਨਾ, ਪਰ ਮੰਮੀ ਦਾ ਮੂੰਹ ਪਹਿਲਾਂ ਹੀ ਐਡਾ ਤੇ ਜਦੋਂ ਗੁਬਾਰਾ ਫੁਲਾਉਂਦਾ ਐਡਾ ਫੁੱਲ ਜਾਂਦੇ।
ਹਿੰਮਤ ਤਾਂ ਨਹੀਂ ਨਾ ਹਾਰੀ ਮੈਂ।
ਜੋਗੀਆਂ।
ਮੁੜ ਕੋ ਮੁੜ ਗਈ ਉਹਦੀ ਤੋਂ।
ਚਲੋ, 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 ਨੱਪੀ ਰੱਖੋ ਕੰਮ।
ਅੰਕਲ ਜੀ, ਖਿੱਚ ਕੇ ਬੇਬੇ।
ਅੰਕਲ ਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੋ ਗਏ।
ਚਾਰ ਹੀ ਫੁਲਾਏ।
ਆਹ ਕੀ ਕਰੀ ਜਾਂਦੇ ਆ?
ਜਿੰਨੇ ਹਵਾ ਭਰਦੇ ਨੇ ਕੱਢ ਲੈਂਦੇ।
ਹਸਾਓ ਨਾ ਤੁਸੀਂ ਅੰਕਲ ਨੂੰ। ਇਹ ਅੰਕਲ ਹੱਸ ਪੋ, ਅੰਕਲ ਹੱਸ ਪੋ। ਕੁੱਤ ਕਤਾੜੀ, ਹਰਮਨ, ਹਰਮਨ। ਹਰਮਨ।
ਦੇ ਗੁਬਾਰੇ ਬੜਾ ਉਹ ਕਰਦੇ ਆ।
ਆ, ਖੜੇ, ਖੜੇ, ਭਰ ਲੈ ਦੇ।
ਹਸਾਉਣ ਵਾਲੇ ਵੀ।
ਚਲ, ਚਲੋ, ਚਲੋ। ਆਂਟੀ, ਸੂਟ ਵੀ ਮਿਲ ਸਕਦੇ ਆ ਇਹਦੇ ਚ, ਜਿੱਤਣਾ ਵਾ।
ਤੇ ਨਹੀਂ ਕਾਮਯਾਬ।
ਤੁਸੀਂ ਗੁਬਾਰੇ ਹੀ ਪਤਾ ਨਹੀਂ ਕਾਹਦੇ ਲੈ ਫੁੱਲ ਆਏ ਨਹੀਂ ਜਾਂਦੇ।
ਫੁੱਲਦੇ ਨਹੀਂ ਨਾ।
ਬਹੁਤ ਮੋਟੇ ਜਿਹੇ ਆ।
ਇਹਦਾ ਫੂਕ ਚੈੱਕ ਕਰੋ, ਪੰਪ ਚੈੱਕ ਕਰੋ ਆਪਣਾ।
ਹਸਾਈ ਜਾਣਾ ਤੁਸੀਂ।
ਇਹ ਡੈਡੀ ਹੋਣੀ ਤੇ ਅਲੱਗ ਅਲੱਗ ਆਵਾਜ਼ਾਂ ਜਿਹੀਆਂ ਕੱਢੀ।
ਉਹ ਫੜ ਗਏ। ਦੋ ਫੜ ਗਏ, ਦੋ ਫੜ ਗਏ। ਉਹ ਜਿਹੜੇ ਫੜ ਗਏ, ਉਹ ਥੋੜਾ ਗਿਣਨੇ ਆ।
ਆਹ ਧੋਖਾ ਹੋ ਗਿਆ ਯਾਰ ਮੇਰੇ ਨਾਲ।
ਕੀ ਹੋਇਆ ਤੁਹਾਨੂੰ? ਮੈਨੂੰ ਵੀ ਹਸਾਈ ਜਾਂਦੇ।
ਓਏ ਰੇ ਮੇਰੇ ਗੁਬਾਰੇ।
ਮੇਰਾ ਵੀ ਪਾੜ ਗਿਆ।
ਓਏ ਆ ਗਈ ਆ ਯਾਰ, ਪਾੜ ਜਾਣੇ ਏਦਾਂ ਤੇ ਯਾਰ।
ਬੇਬੇ ਮੈਂ ਰੱਖ ਲਾ ਕੇ ਨਿਕਲ ਜੂਗੀ।
ਓਹੋ। ਅੰਕਲ, ਇਹ ਅੰਕਲ ਜੀ, ਚਲ ਚਲੋ।
ਹਸਾਉਣਾ ਹੀ ਆ।
ਓਏ ਰੱਬਾ।
ਇਹਨੇ ਕਿਸੇ ਵੀਡੀਓ 'ਚ ਨਹੀਂ ਹੱਸੇ।
ਹਾਂ।
ਫੇਰ ਆਪਦਾ ਜੰਤਰ ਚੱਕ ਲਿਆ।
ਰੁਕੇ ਕੱਤ, ਚਲੋ।
ਯਾਰ ਗੁਬਾਰੇ ਮੇਰੇ ਨਾ ਨੁਕਸਾਨ ਹੋ ਗਿਆ ਯਾਰ, ਚਾਰ ਪੰਜ ਗੁਬਾਰੇ ਫਟ ਗਏ ਮੇਰੇ। ਡੈਡੀ ਨੇ ਬਹੁਤ ਹਸਾਇਆ ਯਾਰ ਸਾਰਾ।
ਬੇਬੇ ਦਾ ਮੂੰਹ ਨਾ ਲਾਈ ਹੋਈ।
ਪਤਾ ਨਹੀਂ ਵਿੱਚ ਕੀ ਭੂੰ ਭੂੰ ਕਰਦਾ। ਮੂੰਹ ਆ ਦੁਖਣ ਲੱਗ ਗਿਆ ਵਾ ਭਰ ਭਰ ਕੇ।
ਆ ਜਵਾੜੇ
ਡੋਲੂ ਵੀ ਆ ਗਿਆ ਵਿੱਚ।
ਡਾਲੂ ਭੋਲੂ ਡਾਲਰ ਕਹਿੰਦਾ ਮੈਂ ਵੀ ਗੁਬਾਰੇ ਫੁਲਾਉਣਾ।
ਜਵਾੜੇ ਦੁਖਣ ਲੱਗ ਜਵਾੜੇ ਦੁਖਣ ਲੱਗ ਪਏ।
ਜੇ ਪੈਪ ਨਾ ਲੀਕ ਹੁੰਦੀ ਫਿਰ ਮੈਂ ਪਹਿਲੇ ਨੰਬਰ ਤੇ ਆਉਣਾ ਸੀ।
ਨਹੀਂ, ਹੁਣ ਵੀ ਆ ਸਕਦੇ ਜੀ।
ਖੂਬ ਬੁਲਬੁਲਾਂ ਦੀ ਮਾਰੀ ਦੀ ਪੰਪ ਤੇ ਨਹੀਂ ਗਈ ਚੱਲ।
ਪਤਾ ਕੀ ਹੈ, ਗੁਬਾਰੇ ਹੀ ਤੁਸੀਂ ਗਲਤ ਲਿਆਏ, ਫੁੱਲਦੇ ਹੀ ਨਹੀਂ।
ਐਵੇਂ ਨੇ ਫੁੱਲ ਦੇ ਫੁਲਾਉਣ ਦਾ ਫੁਲਾਉਣ ਦਾ ਤਰੀਕਾ ਚਾਹੀਦਾ ਵਾ।
ਇੰਨਾ ਜ਼ੋਰ ਲੱਗਦਾ ਵਾ।
ਟਵਿਸਟ ਦੱਸ ਦਿਓ ਜੀ, ਕੀ ਟਵਿਸਟ ਹੈ ਇਸ ਗੇਮ 'ਚ?
ਟਵਿਸਟ ਇਹ ਆ ਵੀ ਜਿੰਨੇ ਬੰਦੇ ਕੋਲ ਚੁੱਕੇ ਗਏ ਚੁੱਕਣੇ ਆ।
ਹੈ ਅੱਛਾ,
ਹਾਂ,
ਤੇ ਜਿੰਨੇ ਚੁੱਕੇ ਗਏ ਉਹਨੂੰ ਕੀ ਮਿਲਣਗੇ?
ਜਿੰਨੇ ਵੱਧ ਚੁੱਕ ਲਏ ਆਪਦੇ ਗੁਬਾਰੇ, ਠੀਕ ਆ।
ਹਾਂ,
ਮੰਨ ਲਾ ਇਹਦੇ ਕੋਲ 8 ਆ, ਇਹਦੇ ਕੋਲ 5 ਚੁੱਕੇ ਗਏ, 5 ਹੀ ਗਿਣੇ ਜਾਣੇ ਇਹਦੇ, ਠੀਕ ਆ।
ਲਓ ਜੀ, ਗੇਮ 'ਚ ਟਵਿਸਟ ਆ ਚੁੱਕਾ। ਗੁਬਾਰੇ ਜਿੰਨੇ ਮਰਜ਼ੀ ਫੁਲਾ ਲਓ, ਕਾਊਂਟ ਉਹੀ ਹੋਣੇ ਆ ਜਿੰਨੇ ਤੁਸੀਂ ਚੱਕੋਗੇ।
ਹਾਂ,
ਸੋ ਅੱਗੇ ਪਤਾ ਲੱਗੂਗੀ ਕੌਣ ਕਿੰਨੇ ਚੱਕਦਾ। ਇਹ ਤੇ ਜਿੱਤਣਾ ਹੀ ਜਿੱਤਣਾ, ਜੋ ਮਰਜ਼ੀ ਹੋ ਜੇ। ਲਓ ਉਹ ਯਾਰ ਡੈਡੀ ਜੀ, ਡੈਡੀ ਜਾਣ ਕੇ ਨਾ।
ਸਾਰੇ ਹੀ ਹਿਲਾਤੇ ਆ।
ਬੇਬੇ ਆਪਦੇ ਗੁਬਾਰੇ ਚੁੱਕ ਲਾ।
ਬੇਬੇ ਗੁਬਾਰੇ ਚੁੱਕ ਲਾ ਆਪਦੇ ਜਿੰਨੇ ਵੀ ਫੁਲਾਏ ਆ ਤੂੰ।
ਦੂਸਰੇ ਚੁੱਕੀ ਜਾਂਦੀ ਬੇਬੇ, ਉਧਰ ਵੇਖਿਓ।
ਨਹੀਂ ਜਮਾ ਕਰ ਕੇ ਇੱਥੇ। ਅੱਛਾ
ਯਾਰ, ਫਿਰ ਜੇ ਮੈਨੂੰ ਹੀਰੇ ਇੱਕ ਚੀਜ਼ ਦਾ ਪਹਿਲਾਂ ਪਤਾ ਹੁੰਦਾ, ਫਿਰ ਮੈਂ ਛੋਟੇ ਫੁਲਾਉਣੇ ਸੀ।
ਨਾ, ਇਹ ਤਾਂ ਟਵਿਸਟ ਆ।
ਲਓ ਵੀ ਸੱਜਣੋ, ਗੁਬਾਰੇ ਫੁਲਾ ਕੇ ਹੁਣ ਅਸੀਂ ਸਾਰੇ ਜਾਣੇ ਥੱਕ ਚੁੱਕੇ ਆ। ਮਾਮਾ, ਹੋਰ ਤਾਂ ਨਹੀਂ ਫੁਲਾਉਣੇ?
ਨਹੀਂ।
ਮੰਮੀ ਸਕੀਮੇ, ਮੰਮੀ ਆਸ ਚ ਜੋੜੀ ਜਾਂਦੀ ਆ। ਲੈ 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 ਲੈ,
ਵਜੇ ਨਹੀਂ, ਉਹ ਰੱਖਦੇ ਜੀ।
ਹਲੇ ਨਹੀਂ ਬਾਈ, ਏਦਾਂ ਨਹੀਂ, ਇਹ ਮਾਮਾ ਚੀਟਿੰਗ ਨਹੀਂ ਕਰਨੀ।
ਨਾ
ਲਓ ਜੀ ਸੱਜਣੋ, ਹੁਣ ਆਪਦੇ ਆਪਦੇ ਗੁਬਾਰੇ ਚੱਕਾਂਗੇ।
ਬੇਬੇ ਆਪਦੇ ਆਪਦੇ, ਬੇਬੇ ਮੇਰੇ ਚਿੱਟੇ ਚੱਕ ਲੈ ਬੇਬੇ ਮੇਰੇ।
ਗੁਬਾਰੀ ਜੀ ਲੈ ਜਾਓ ਆਪਦੀ।
ਮੇਰੇ ਘੜੀਸ ਕੇ ਪਰੇ ਲੈ ਗਏ।
ਇਹ ਖੜੇ ਵੀ ਹੋਣਾ ਵਾ।
ਕੋਈ ਨਾ, ਹੋ ਜਾਊ।
ਖੜਾ ਹੀ ਨਹੀਂ ਹੋਇਆ ਜੀ।
ਖੜੇ ਤੋਂ।
ਓਏ ਯਾਰ ਡੈਡੀ ਜੀ, ਕੀ ਹੈ ਤੇ ਗੁਬਾਰੇ ਚ ਗੁਬਾਰਾ ਮਾਰੀ ਜਾਂਦੇ
ਉਹ ਫੜ ਗਿਆ। ਹਰਮਨ ਚੁੱਕੋ ਹੁਣ। ਇੱਥੋਂ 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 ਚੁੱਕਣਾ ਮੈਂ ਕਰਕੇ।
ਹਰਮਨ, ਤੇਰੇ ਡੈਡੀ ਤਾਂ ਬੜੇ ਇਕੱਠੇ ਕਰੀ ਜਾਂਦੇ ਆ, ਪਤਾ ਨੀ ਕਿਹੜੀ ਸਕੀਮ ਆ।
ਮੇਰੇ ਤਾਂ ਆ ਗਏ ਸਾਰੇ।
ਮੇਰੇ ਤਾਂ ਬੇਬੇ ਲੈ ਗਈ।
ਉਹ ਥੱਲੇ ਨਹੀਂ ਚੱਕਣੇ ਆ।
ਯਾਰ।
ਚੱਲ ਚੱਲ ਹਰਮਨ, ਚਲੋ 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 ਅੰਕਲ।
ਓ ਯਾਰ,
ਖੜੇ ਵੀ ਹੋਣਾ ਵਾ।
ਹਾਂ ਹਾਂ, ਖੜੇ ਹੋਣਾ ਵਾ।
ਤੇ ਬੁਲਬੁਲ ਟੁੱਟ ਗਿਆ।
ਚਲੋ ਚਲੋ।
ਮੈਥੋਂ ਤਾਂ ਹੋਇਆ ਨੀ।
ਪਟਾਈ ਜਾਂਦੇ।
ਓ ਹੋਏ, ਮੇਰੇ ਤਾਂ ਤਿੰਨ ਚਲੇ ਗਏ।
ਓਏ ਅੰਕਲ ਨੇ ਵਾਹਵਾ ਚੁੱਕ ਲਏ।
ਡੈਡੀ ਜੀ ਨੇ ਲੱਗਦਾ ਜਿੱਤ ਜਾਣਾ।
ਓਕੇ।
ਤੁਰ ਗਏ ਸਾਰੇ ਹੀ।
ਕਿੱਧਰ ਤੁਰੇ ਜਾਣ ਜਾ ਵੜ ਜਾ
ਬੇਬੇ।
ਹੁਣ ਮੈਂ ਤਾਂ ਐਂ ਫੜੂੰ। ਥੱਲੇ ਡਿੱਗ ਪਏ ਸਾਰੇ ਮੇਰੇ। ਹੋ ਗਏ, ਹੋ ਗਏ।
ਉਧਰ, ਉਧਰ ਆਂਟੀ।
ਓਏ,
ਓਏ ਹਰਮਨ, ਕਿੰਨੇ ਚੁੱਕ ਲਏ?
ਹਰਮਨ।
ਇੱਕ ਹੋਰ ਰਹਿ ਗਿਆ ਥੱਲੇ ਤੁਹਾਡਾ, ਉਹ ਵੀ ਚੁੱਕ ਲਓ।
ਇਹ ਫੜਾ ਲਓ ਕੋਈ ਜਾਣਾ।
ਨਾ ਨਾ, ਫੜਾਉਣਾ ਨਹੀਂਗਾ, ਆਪ ਚੁੱਕੋ। ਅੰਕਲ ਫਿਰ ਕਿੱਡੇ ਹੋ ਆਂਟੀ ਅੰਕਲ।
ਮੇਰੇ ਵੀ ਸਾਰੇ ਥੱਲੇ ਡਿੱਗ ਪਏ। ਥੋੜੀ ਜਿਹੀ ਕੁੜੇ ਲੱਗ ਉਹ ਕੀ ਕਰਾਂ ਮੈਂ?
ਆਂਟੀ ਤੁਹਾਡੇ ਬਹੁਤ ਪਏ ਥੱਲੇ।
ਮੇਰੇ ਵੀ ਬਹੁਤ।
ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ।
ਲਓ ਜੀ, ਹੁਣ ਕਾਊਂਟ ਕਰੋ। ਡੈਡੀ ਮਾਰ ਗਿਆ ਡੈਡੀ ਨੂੰ।
ਉਹ ਪਰੇ ਭੱਜਿਆ ਜਾਂਦਾ ਵਾ।
ਚਲੋ ਬਸ ਕਰੋ ਡੈਡੀ।
ਚਲੋ।
ਲਓ ਜੀ, ਹੁਣ ਕਾਊਂਟ ਕਰੋ। ਸਭ ਤੋਂ ਪਹਿਲਾਂ ਡੈਡੀ ਦੀ ਵਾਰੀ। ਕਾਊਂਟ ਕਰੋ ਸਾਰਿਆਂ ਨੂੰ। ਸਿੱਟਿਓ ਡੈਡੀ ਜੀ। 1, 2, 3, ਇੱਕ ਉੱਡ ਗਿਆ, 4, 5, 6, 7, 8 ਤੇ 9।
ਇੱਕ, ਦੋ,
9।
9, 10, 11।
9।
ਹੁਣ ਵਾਰੀ ਬੇਬੇ ਦੀ, ਹੁਣ ਵਾਰੀ।
ਬੇਬੇ, ਬੇਬੇ ਚਲੋ।
ਆਹ ਬੇਬੇ
ਡੈਡੀ ਜੀ ਨੇ ਕਾਊਂਟ ਹੋਏ 9।
ਬੇਬੇ ਨੇ ਤਾਂ ਸਾਰੇ ਮੇਰੇ ਹੀ ਚੁੱਕੇ।
ਪਹਿਲਾਂ ਮੰਜੇ ਮੰਜੇ ਨੂੰ ਵੜ ਗਏ ਮੇਰੇ ਸਾਰੇ।
ਚਲੋ ਮੰਮੀ, ਮੰਮੀ ਤੇ ਬੇਬੇ ਦੇ ਇਕੱਠੇ ਚਲੋ।
ਇਹ ਇੱਕ।
ਚਾਰ।
ਇਹ ਨਹੀਂ, ਇਹ ਤੇ ਡੈਡੀ ਦਾ।
ਇਹ ਮੇਰਾ।
ਚੱਲ ਇਹ 1, 2, 3,
ਚੱਲ ਕੋਈ ਨਾ। ਦੋ, ਤਿੰਨ।
ਤਿੰਨ, ਚਾਰ,
ਮੇਰੇ ਤਾਂ ਮੰਜੇ ਤੇ ਵੜ।
4, 5,
ਪੰਜ, ਛੇ,
ਪੰਜ, ਛੇ,
6, 7,
ਸੱਤ, ਅੱਠ,
8, 9 ਤੇ
8, 9।
10।
10।
10।
ਬੇਬੇ ਤੇ ਮੰਮੀ ਦੇ 10। ਡੈਡੀ
ਡੈਡੀ ਤੂੰ ਜਿੱਤ ਗਏ।
ਇਹ ਬੇਅੰਤ ਚੜ ਰਹੇ।
1, 1, 2, 3, 4, 5, 6, 7, 8, 9, 10, 11, 12, 13।
ਦੋ, 9, 10, 11, 12, 13।
ਨਹੀਂ ਨਹੀਂ, ਇਹਨੇ ਤਾਂ ਲੱਤਾਂ 'ਚ ਵੀ ਫਸਾ ਲਏ, ਲੱਤਾਂ 'ਚ ਥੋੜੇ ਫਸਾਉਣੇ।
ਹਾਂ, ਜਿੱਤ ਗਏ।
ਜਿੱਤ ਗਏ।
ਅੱਜ ਕੋਈ ਵਧੀਆ ਜਿਹੀ ਚੀਜ਼ ਅਸੀਂ ਤੁਹਾਡੇ ਕੋਲੋਂ ਮੰਗਾਂਗੇ, ਹਨਾ?
ਮੈਂ ਕਿਤੇ ਵਧੀਆ ਦੀ ਚੀਜ਼ ਲਿਆ ਕੇ ਦਓ।
ਨਾ ਨਾ, ਮੰਗਣੀ ਆ
ਭੈਣ ਜੀ, ਉਦੋਂ ਤੁਸੀਂ ਜਿੱਤੇ ਸੀ, ਤੁਹਾਨੂੰ ਸੂਟ ਲਿਆ ਕੇ ਦਿੱਤੇ ਸੀ।
ਅੱਜ ਇਹਨਾਂ ਨੂੰ ਕੋਈ ਦੇਣਾ ਚਾਹੀਦਾ।
ਹੁਣ।
ਓਹੋ।
ਹੁਣ ਅਸੀਂ ਜਾਵਾਂਗੇ, ਕਿੱਥੇ ਜਾਵਾਂਗੇ? ਚੰਡੀਗੜ੍ਹ ਨੂੰ।
ਚੰਡੀਗੜ੍ਹ।
ਹਾਂ, ਤੁਸੀਂ ਰੋਕਣਾ ਨਹੀਂਗਾ।
ਅੱਜ ਤੁਸੀਂ ਰੋਕ ਨਹੀਂ ਸਕਦੇ।
ਠੀਕ ਹੈ? ਮੈਂ ਰੋਕਣਾ ਨਹੀਂ ਅੱਜ ਤੋਂ।
ਬੁਲਬੁਲ ਦਾ ਇਹਨੇ ਬੀਜੇ ਹੁੰਦੇ ਆ।
ਪੱਕਾ ਪ੍ਰੋਮਿਸ? ਇਹ ਨਹੀਂ ਵੀ ਜਦੋਂ ਮੈਂ ਪੈਕ ਕਰਾਂ ਤੁਸੀਂ ਗਾਲਾਂ ਕੱਢੀ ਜਾਓ। ਪ੍ਰੋਮਿਸ?
ਤੇ ਆਉਣਾ ਵੀ ਮਰਜ਼ੀ ਨਾਲ ਹੀ ਆ।
ਆਉਣਾ ਹੀ ਮਰਜ਼ੀ ਨਾਲ ਆ।
ਨਹੀਂ ਨਹੀਂ, ਇਹ ਗੱਲ
ਨਹੀਂ, ਇਹ ਗੱਲ ਨਹੀਂ ਹੋਣੀ।
ਆਓ।
ਮਰਜ਼ੀ ਵਾਲੀ ਗੱਲ ਨਹੀਂ ਹੋਣੀ।
ਆਹ ਵੇਖ ਲੈ, ਇਹ ਗੱਲ ਗਲਤ ਆ ਫਿਰ।
ਯਾਰ, ਇਹ ਤੇ ਰੂਲ ਦੇ ਆਪੋਜ਼ਿਟ ਸਾਈਡ ਜਾਂਦੇ।
ਹਾਂ।
ਇਹ ਗੱਲ ਹੋਣੀ ਨਹੀਂ। ਜਾਓ ਸਲਾਹ ਨਾਲ, ਆਓ ਸਾਡੀ ਮਰਜ਼ੀ ਨਾਲ।
ਲਓ ਵੀ ਸੱਜਣੋ, ਇੱਕ ਆਪਾਂ ਹੋਰ ਟਵਿਸਟ ਕਰਤਾ ਜੇ। ਇਹਨਾਂ ਸਾਰੇ ਆਪਣੇ ਪਰਿਵਾਰ ਕੋਲੇ ਮੌਕਾ ਜੇ ਮੈਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਦਾ। ਆਪਾਂ ਲਿਆ ਜੀ ਸੂਈਆਂ ਹੀ ਆ। ਸੋ ਜਿਹੜਾ ਜ਼ਿਆਦਾ ਫਾੜ ਦੂਗਾ ਗੁਬਾਰੇ, ਉਹ ਵਿਨਰ ਹੋਊਗਾ। ਜੇ ਤੁਸੀਂ ਮੇਰੇ ਤੋਂ ਜ਼ਿਆਦਾ ਫਾੜ ਲਏ, ਜਿਵੇਂ ਕੱਲੇ ਕੱਲੇ ਦੇ ਕਾਊਂਟ ਹੋਣੇ ਆ, ਡੈਡੀ ਦੇ ਅਲੱਗ, ਤੁਹਾਡੇ ਅਲੱਗ, ਮੇਰੇ ਅਲੱਗ। ਸੋ ਜਿਹੜਾ ਜਿੱਤੂਗਾ ਉਹਦੀ ਗੱਲ ਮੰਨੀ ਜਾਊਗੀ। 1 2 3 ਕਰ ਦੋ ਇੱਕ ਵਾਰੀ।
ਗਿਣੀ ਜਾਣੇ, ਚਲੋ। ਗਿਣੀ ਜਾਣਾ ਉਹਨੇ।
1 2 3।
ਥੱਲੇ, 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 ਥੱਲੇ।
ਓ, ਜਿੱਤ ਗਏ ਵਿਨਰ। ਹੁਣ ਹਮੇਂ ਕੋਈ ਨਹੀਂ ਰੋਕ ਸਕਦਾ ਜਾਣੇ ਕੇ ਲਈ।
ਮੈਨੂੰ ਤਾਂ
ਕਿੰਨੇ ਤੂੰ?
ਹੈਂ?
ਕਿੰਨੇ ਕੀਤੇ?
ਉਹਨਾਂ ਸਾਰੇ ਭਾਈ, ਮੈਂ ਕਾਊਂਟ ਨਹੀਂ ਕੀਤੇ। ਕਮੈਂਟਾਂ 'ਚ ਕਰਕੇ ਦੱਸ ਦਿਓ, ਕਮੈਂਟ ਕਰਕੇ ਦੱਸ ਦਿਓ।
ਹਰਮਨ ਤਾਂ ਐਂ ਹੀ ਮਾਰੀ ਗਿਆ ਉਹਨਾਂ ਨੂੰ ਤੇ।
ਮੈਂ ਗਿਣ ਕੇ ਥੋੜੀ। ਲਓ ਜੀ, ਅੱਜ ਦੇ ਵਿਨਰ ਨੇ। ਸੋ ਇੱਧਰ ਆਓ ਸਾਰੇ ਜਣੇ। ਬੇਬੇ ਨੂੰ ਇੱਥੇ ਬੈਠੇ ਰਹਿਣ ਦਿਓ, ਮੰਮਾ ਇੱਥੇ ਆਓ। ਸੋ ਸੱਜਣੋ, ਇਹ ਸੀ ਸਾਡਾ ਅੱਜ ਦਾ ਕੰਪੀਟੀਸ਼ਨ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਜਿਹੜਾ ਵਲੌਗ ਕਿੱਦਾਂ ਲੱਗਾ। ਸੋ ਹੋਰ ਵੀ ਇਦਾਂ ਦੇ ਕੰਪੀਟੀਸ਼ਨ ਸਾਨੂੰ ਕਮੈਂਟਾਂ 'ਚ ਸੁਜੈਸਟ ਕਰਿਓ ਕਿ ਵੀਰੇ, ਆਹ ਜਿਹੜਾ ਕੰਪੀਟੀਸ਼ਨ ਤੁਸੀਂ ਆਪਦੀ ਫੈਮਿਲੀ ਨਾਲ ਕਰੋ ਜਾਂ ਕੋਈ। ਸੋ ਕਮੈਂਟ ਕਰਕੇ ਜਰੂਰ ਦੱਸੋ ਬੇਬੇ।
ਪਰ ਮਜ਼ਾ ਬਹੁਤ ਆਇਆ, ਹੱਸੇ ਬੜਾ।
ਬੜਾ ਡੈਡੀ,
ਡੈਡੀ ਪਤਾ ਤੇਰੇ ਕਿਉਂ ਹੱਸਾਉਂਦੇ ਸੀ? ਜਦੋਂ ਹਵਾ ਭਰਦੇ ਸੀ, ਹੋਰ ਹੀ ਵਾਜੇ ਪੀ।
ਡੈਡੀ ਜੀ ਨੇ ਬੜਾ ਸਾਰੇ
ਪਤਾ ਨਾ ਨਹੀਂ ਤਾਂ ਮੈਂ ਤਾਂ ਛੱਡ ਕੇ ਹੱਸਣ ਲੱਗ ਜਾਂ, ਤਾਂ ਹੀ ਮੈਂ ਵਿਨਰ ਨਹੀਂ ਰਹੀ ਅੱਜ ਦੀ, ਨਹੀਂ ਮੈਂ ਵਿਨਰ ਬਣ ਜਾਣਾ।
ਵਿਨਰ ਜੀ ਨੇ ਨਹੀਂ ਤੇ ਸੂਟ ਭਾਲਣੇ ਸੀ।
ਇੱਕ ਮਿੰਟ, ਆਪਦੀ ਉਹ ਫਰਮਾਇਸ਼ ਤਾਂ ਦੱਸੋ ਵੀ ਕੀ, ਜੇ ਤੂੰ ਜਿੱਤ ਜਾਂਦੀ ਕੀ ਕੀ ਲੈਣਾ ਸੀਗਾ?
ਹਾਂ ਸੱਚ।
ਨਹੀਂ, ਬਸ ਮੇਰੀ ਕੋਈ ਫਰਮਾਇਸ਼ ਨਹੀਂ।
ਲੈ ਹੁਣ ਵੇਖ ਲੈ। ਨਹੀਂ, ਦੱਸੋ ਫੇਰ ਵੀ।
ਨਹੀਂ ਨਹੀਂ, ਮੇਰੀ ਕੋਈ ਫਰਮਾਇਸ਼ ਨਹੀਂ।
ਨਹੀਂ, ਨਹੀਂ।
ਸਾਰੀਆਂ ਪੂਰੀਆਂ ਹੋ ਗਈਆਂ।
ਓਏ ਨਹੀਂ, ਨਹੀਂ ਪੁੱਛਣਾ, ਬਸ ਬਸ, ਹੁਣ ਨਹੀਂ ਪੁੱਛਣਾ। ਡੈਡੀ ਜੀ, ਜੇ ਤੁਸੀਂ ਜਿੱਤਦੇ ਤੁਸੀਂ?
ਬਸ ਸਭ ਕੁਝ ਲਿਆ ਕੇ ਦਿੱਤਾ, ਪੈਸੇ ਦੀ ਲੋੜ ਨਹੀਂ ਸੀ।
ਲੈ ਯਾਰ, ਇਹ ਨਹੀਂ ਹੁੰਦਾ, ਦੱਸ। ਓ ਜੱਪੂ ਆ ਗਿਆ ਸਾਡਾ।
ਜੱਪੂ, ਜੱਪੂ ਨੂੰ ਦੇ ਦਿਓ ਗੁਬਾਰਾ ਇੱਕ ਅੱਧਾ ਫੁਲਾ ਕੇ।
ਨਾ।
ਆਪ ਫੁਲਾ ਲੈ।
ਲੈ, ਆ ਫੁਲਾ ਕੇ।
ਗੁਬਾਰੇ ਤੇਰੇ ਵਾਸਤੇ ਰੱਖੇ।
ਆ ਚੱਕ ਲੈ।
ਆ ਫੁਲਾ ਕੇ।
ਫੁਲਾ ਲਓ।
ਤੂੰ ਬੇਬੇ, ਤੂੰ ਕੋਈ ਚੀਜ਼ ਦੱਸ, ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ?
ਮੈਨੂੰ ਤਾਂ ਪੁੱਤ ਪਿਆਰ ਹੀ ਚਾਹੀਦਾ, ਹੋਰ ਮੈਨੂੰ ਕੁਛ ਨਹੀਂ।
ਤੇ ਹਰਮਨ ਨੂੰ ਵੀ ਆਪਾਂ ਪਿਆਰ ਹੀ ਦੇ ਦਿੰਦੇ ਆ, ਰਹਿਣ ਦਿੰਦਾ ਚੰਡੀਗੜ੍ਹ ਜਾਣ ਨੂੰ।
ਨਹੀਂ, thank you, thank you. ਬਹੁਤ ਪਿਆਰ ਅੱਗੇ ਮੇਰੇ ਕੋਲੇ। ਇਹ ਦੇਸੀ ਘਿਓ ਵੀ ਬੜਾ ਦਿੰਦੇ ਆ ਤੇ ਪਿਆਰ ਵੀ ਬੜਾ ਦਿੰਦੇ ਆ। ਸੋ ਆਪਾਂ ਚੱਲੇ ਆ ਹੁਣ। ਜਾਵਾਂਗੇ ਅਸੀਂ ਮਰਜ਼ੀ ਨਾਲ ਤੇ ਅਸੀਂ ਆਵਾਂਗੇ ਵੀ
ਮਰਜ਼ੀ ਨਾਲ।
ਆਵਾਂਗੇ ਅਸੀਂ ਘਰਦਿਆਂ ਦੀ ਮਰਜ਼ੀ ਨਾਲ।
ਓਕੇ।
ਡੰਡਾ ਪਰੇਡ।
ਸੋ ਸੱਜਣੋ, ਇੱਥੇ ਕਰਦੇ ਆਪਾਂ ਵਲੌਗ ਦੀ ਸਮਾਪਤੀ। ਸੋ ਕਮੈਂਟ ਕਰਕੇ ਜਰੂਰ ਦੱਸੋ ਕਿੱਦਾਂ ਲੱਗਾ। Thank you so much, ਬਹੁਤ ਸਾਰਾ ਪਿਆਰ ਸਤਿਕਾਰ, ਸਤਿ ਸ੍ਰੀ ਅਕਾਲ ਜੀ। ਬਾਏ ਬਾਏ ਕਰ ਦੋ ਸਾਰੇ ਜਾਣੇ। ਜੱਪੂ, ਬਾਏ ਕਰ ਦੋ।
ਬਾਏ ਕਰ ਦੋ।
ਬਾਏ ਕਰ ਦੇ।
ਬਾਏ।